ਘੱਟ ਜਾਣਕਾਰੀ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ। ਅਹੀਂ ਚੱਕ ਕੇ ਕੁਝ ਵੀ ਪਾ ਦਿੰਦੇ ਨੇ। ਪਤਾ ਤਾਂ ਕਰ ਲਿਆ ਕਰੋ, ਮੇਰੇ 'ਚ ਨੁਕਸ ਕੱਢਣ ਤੋਂ ਪਹਿਲਾਂ ਪੂਰੀ ਗੱਲ ਤਾਂ ਸੁਣ ਲਿਆ ਕਰੋ। ਇਹ ਉਹ ਗੱਲ ਹੋ ਗਈ ਵੀ ਇੱਕ ਬੰਦਾ ਸੀ, ਉਹਨੂੰ ਨੁਕਸ ਕੱਢਣ ਦੀ ਆਦਤ ਸੀ, ਹਰੇਕ ਕੰਮ 'ਚ ਨੁਕਸ ਕੱਢ ਦਿੰਦਾ ਸੀ। ਉਹਦੇ ਯਾਰ ਦੋਸਤ ਵੀ ਬਹੁਤ ਦੁਖੀ ਸੀ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਤੈਰਦਾ ਨਹੀਂ ਸੀ, ਤੁਰ ਲੈਂਦਾ ਸੀ ਐ। ਉਹ ਕਹਿੰਦੇ ਲੈ ਇਹ ਚੋਂ ਨਹੀਂ ਨੁਕਸ ਕੱਢ ਸਕਦਾ। ਉਹਨੂੰ ਬੁਲਾ ਲਿਆ, ਕੁੱਤੇ ਨੂੰ ਇੱਧਰਲੇ ਪਾਸਿਓਂ ਛੱਡਿਆ ਟੋਬੇ ਦੇ, ਟੋਬੇ ਦੇ ਪਰਲੇ ਪਾਸੇ ਦਾ ਕੁੱਤਾ ਤੁਰ ਕੇ ਚਲਾ ਗਿਆ ਪਾਣੀ ਦੇ ਉੱਤੇ। ਕਹਿੰਦਾ ਲੈ ਹੁਣ ਕੱਢ ਓਏ ਨੁਕਸੇ 'ਚ ਕੀ ਕੱਢਦਾ। ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਉਹ ਨੇ ਉਹ ਬਸ ਨੰਨਾ ਤਾਂ ਪਾਉਣਾ ਹੀ ਪਾਉਣਾ। ਕਹਿੰਦੇ ਜੀ ਭਗਵੰਤ ਮਾਨ ਪੰਜਾਬ ਨਾਲ ਗਦਾਰੀ ਕਰ ਰਿਹਾ ਹੈ, ਇਹ ਤਾਂ ਜੀ ਹਰਿਆਣੇ ਤੋਂ ਤੇ ਰਾਜਸਥਾਨ ਤੋਂ ਭਰਤੀ ਕਰ ਰਿਹਾ ਹੈ। ਤੁਸੀਂ ਮੈਨੂੰ ਇਹ ਦੱਸੋ, 95, ਇਹ ਆਪਣੇ ਮੁਲਕ ਦਾ ਕਾਨੂੰਨ ਹੈ, ਪੇਪਰ ਦਿਓ, ਉਹ ਸਟੇਟ ਦਾ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਲੈਂਗੁਏਜ ਦਾ ਪੇਪਰ ਵੀ ਹੋਊਗਾ। ਪੰਜਾਬੀ ਦਾ ਪੇਪਰ ਦਿਓ, ਪੇਪਰ ਸਾਰੇ ਦੇ ਸਕਦੇ ਨੇ, ਅੱਗੇ ਮੈਰਿਟ ਤੇ ਬੇਸ ਤੇ ਹੈ। 95% ਪੰਜਾਬੀ ਨੇ ਅੱਜ ਵਾਲੇ ਜਿਹੜੇ ਭਰਤੀ ਹੋ ਰਹੇ ਨੇ। ਜਿਹੜੇ 5% ਨੇ ਉਹਨਾਂ ਚੋਂ ਵੀ 2.5-3% ਪੰਜਾਬ 'ਚ ਹੀ ਰਹਿੰਦੇ ਆ, ਪਰ ਪਰਮਾਨੈਂਟ ਐਡਰੈਸ ਸ਼ਾਇਦ ਹਰਿਆਣੇ ਦਾ ਹੋਵੇ। 31 ਹਰਿਆਣੇ ਦੇ ਨੇ, 4 ਰਾਜਸਥਾਨ ਦੇ ਨੇ, ਪਰ ਉਹ ਵੀ ਪੰਜਾਬੀ ਪਰਿਵਾਰ ਨੇ, ਉਹ ਵੀ ਪੰਜਾਬੀ ਨੇ। ਇੱਥੇ ਬੈਠੇ ਹੋਣੇ, ਇੱਥੇ ਬੈਠੇ ਹੋਣੇ ਡੀਜੀਪੀ ਸਾਹਿਬ, ਉਹੀ ਪਰਿਵਾਰ ਨੇ ਜਿਨ੍ਹਾਂ ਨੇ 10ਵੀਂ ਦੇ ਵਿੱਚ ਪੰਜਾਬੀ ਸਬਜੈਕਟ ਦੇ ਤੌਰ ਤੇ ਕਲੀਅਰ ਕੀਤੀ ਹੈ। ਜਾਂ ਸਾਡੇ ਸੂਬੇ ਦਾ ਇਹ ਰੂਲ ਹੈ ਕਿ ਜੇ ਪੰਜਾਬ ਦੇ ਵਿੱਚ ਕੋਈ ਨੌਕਰੀ ਵਾਸਤੇ ਅਪਲਾਈ ਕਰਨਾ ਹੈ ਤਾਂ 10ਵੀਂ ਜੇ ਤੁਸੀਂ ਪੰਜਾਬੀ ਨਾਲ ਨਹੀਂ ਕੀਤੀ ਤਾਂ ਪੰਜਾਬੀ ਦਾ ਪੇਪਰ 50% ਤੋਂ ਵੱਧ ਨੰਬਰਾਂ ਨਾਲ ਲਿਖਤੀ ਪੇਪਰ ਤੁਹਾਡਾ ਕਲੀਅਰ ਹੋਣਾ ਚਾਹੀਦਾ ਹੈ, ਤਾਂ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਹੈ ਉਹ ਨੌਕਰੀ ਕਰਨ ਵਾਸਤੇ ਕਾਬਿਲ ਹੋਵੋਗੇ। ਤੇ ਜਿਹੜੇ 95% ਨੂੰ ਨੌਕਰੀਆਂ ਮਿਲੀਆਂ ਪੰਜਾਬੀਆਂ ਨੂੰ, ਉਹ ਨਹੀਂ, ਉਹਨਾਂ ਨੇ ਤੜਕੇ ਉੱਠ ਕੇ ਨਾ ਨੁਕਸ ਕੱਢਣੇ ਹੁੰਦੇ ਆ, ਉਹਨਾਂ ਨੂੰ ਕੋਈ ਵਧਾਈ ਨਹੀਂ। ਵਧਾਈ ਇਸ ਗੱਲ ਦੀ, ਲਓ ਜੀ ਇਧਰੋਂ ਰੱਖ ਲੈ, ਲਓ ਜੀ ਉਧਰੋਂ ਰੱਖ ਲੈ। ਇੱਕ ਅਖਬਾਰ 'ਚ ਪੜਿਆ ਮੈਂ, ਸਾਡਾ ਇੱਕ ਮੁੰਡਾ ਪੰਜਾਬੀ ਕੈਨੇਡਾ ਦੀ ਪੁਲਿਸ 'ਚ ਭਰਤੀ ਹੋਇਆ ਓਨਟਾਰੀਓ ਦੇ ਵਿੱਚ। ਉਦੋਂ ਬੜੀ ਖੁਸ਼ੀ ਮਨਾਉਂਦੇ ਆ, ਪੰਜਾਬ ਦਾ ਮੁੰਡਾ ਉੱਥੋਂ ਦੀ ਪੁਲਿਸ ਦੇ ਵਿੱਚ ਭਰਤੀ। ਰਾਜਸਥਾਨ ਦਾ ਜੇ ਚਾਰ ਮੁੰਡੇ ਪੇਪਰ ਦੇ ਕੇ ਪੰਜਾਬੀ ਪਰਿਵਾਰ, ਕਿਉਂਕਿ ਰਾਜਸਥਾਨ ਵੀ ਪਹਿਲਾਂ ਪੰਜਾਬ ਹੀ ਸੀ, ਆਪਣਾ ਗੰਗਾ ਨਗਰ ਆ ਜਿਹੜਾ ਪੀਲੀ ਬੰਗਾ ਹਨੂਮਾਨਗੜ੍ਹ ਸਾਰਾ ਪੰਜਾਬੀ ਏਰੀਆ, ਆਪਣੇ ਭਰਾ ਗਏ ਹੋਏ ਨੇ। ਹਰਿਆਣਾ ਪਹਿਲਾਂ ਪੰਜਾਬ ਸੀ। ਇੱਥੋਂ ਹੋ ਜੇ ਤਾਂ ਕਹਿੰਦੇ ਜੀ ਬੜਾ ਵੱਡਾ ਪੰਗਾ ਜੀ, ਇਹ ਤਾਂ ਗਦਾਰੀ ਹੋ ਗਈ। ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ ਆ ਮੀਡੀਆ ਰਾਹੀਂ ਕਿ ਪੰਜਾਬ ਲਈ ਮੈਂ ਕੀ ਕਰਨਾ ਚਾਹੁੰਦਾ। ਮੇਰੇ ਸੁਪਨਿਆਂ 'ਚ ਵੀ ਪੰਜਾਬ ਹੈ ਤੇ ਜਾਗਦੇ ਹੋਏ ਵੀ ਪੰਜਾਬ ਹੈ। ਅਬਦੁਲ ਕਲਾਮ ਜੀ ਨੇ ਕਿਹਾ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਪੰਜਾਬ ਨੂੰ ਨੰਬਰ 1 ਸੂਬਾ ਬਣਾਉਣ ਦਾ ਸੁਪਨਾ ਮੈਨੂੰ ਸੌਣ ਨਹੀਂ ਦਿੰਦਾ। ਪੰਜਾਬ ਨੂੰ ਹਰ ਪੱਖ ਤੋਂ ਉੱਪਰ ਲੈ ਕੇ ਜਾਣ ਦਾ ਸੁਪਨਾ ਮੈਨੂੰ ਸੌਣ ਨਹੀਂ ਦਿੰਦਾ। ਘੱਟ ਜਾਣਕਾਰੀ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ। ਅਹੀਂ ਚੱਕ ਕੇ ਕੁਝ ਵੀ ਪਾ ਦਿੰਦੇ ਨੇ। ਸਵੇਰੇ ਨੁਕਸ ਕੱਢਣਾ। ਕੋਈ ਆਂਧਰਾ ਪ੍ਰਦੇਸ਼ ਦਾ ਪਤਾ ਨਹੀਂ ਕਿੱਥੋਂ ਦਾ ਕੋਈ ਐਮਪੀ ਸੀ, ਉਹਨੇ ਪ੍ਰਾਈਵੇਟ ਸਿਕਿਉਰਿਟੀ ਲਈ, ਹੁਣ ਪ੍ਰਾਈਵੇਟ ਸਿਕਿਉਰਿਟੀ ਵਾਲੀਆਂ ਕੰਪਨੀਆਂ ਨੇ ਪੰਜਾਬੀ ਵੀ ਭਰਤੀ ਕੀਤੇ ਹੋਏ ਨੇ, ਉਹ ਕਾਲੇ ਕੱਪੜੇ ਪਾਏ ਹੋਏ ਉਹਨਾਂ ਦੇ ਕਮਾਂਡੋ ਵਾਲੇ ਜਿਵੇਂ ਪੱਗਾਂ ਬੰਨੀਆਂ ਹੋਈਆਂ, ਵੀਡੀਓ ਪਾਤੀ, ਆਹ ਦੇਖੋ ਜੀ, ਆਹ ਦੇਖੋ ਜੀ, ਪਤਾ ਨਹੀਂ ਕੌਣ ਹੈ ਇਹ, ਇਹਨੂੰ ਭਗਵੰਤ ਮਾਨ ਨੇ ਪੰਜਾਬ ਤੋਂ ਸਿਕਿਉਰਿਟੀ ਦੇਤੀ। ਬਾਅਦ ਚ ਪਤਾ ਲੱਗਿਆ ਉਹ ਤਾਂ ਪ੍ਰਾਈਵੇਟ ਸਿਕਿਉਰਿਟੀ ਹੈ। ਪਤਾ ਤਾਂ ਕਰ ਲਿਆ ਕਰੋ, ਮੇਰੇ ਚ ਨੁਕਸ ਕੱਢਣ ਤੋਂ ਪਹਿਲਾਂ ਪੂਰੀ ਗੱਲ ਤਾਂ ਸੁਣ ਲਿਆ ਕਰੋ। ਇਹ ਉਹ ਗੱਲ ਹੋ ਗਈ, ਇੱਕ ਬੰਦਾ ਸੀ, ਉਹ ਕਹਿੰਦਾ ਕਿਸੇ ਦੂਜੇ ਬੰਦੇ ਨੂੰ, ਕਹਿੰਦਾ ਯਾਰ ਗੁਰਦੇਵ, ਮੇਰੀ ਮੱਝ ਬਿਮਾਰ ਹੋ ਗਈ ਕੱਲ ਦੀ, ਗਾਲੀ ਤਾਂ ਕਰਦੀ ਹੈ ਪਰ ਝੱਗ ਜੀ ਆਉਂਦੀ ਹੈ, ਤੇਰੀ ਵੀ ਮੱਝ ਬਿਮਾਰ ਹੋਈ ਸੀ, ਤੂੰ ਕੀ ਦਿੱਤਾ ਸੀ? ਉਹ ਕਹਿੰਦਾ ਮੈਂ ਤਾਰੇ ਮੀਰੇ ਦਾ ਤੇਲ ਦਿੱਤਾ ਸੀ। ਇੰਨਾ ਸੁਣ ਕੇ ਭੱਜ ਗਿਆ। ਉਹ ਬੰਦਾ ਕਹਿੰਦਾ ਇੱਕ ਵਾਰੀ ਸੁਰਤਾ ਲੈ, ਕਹਿੰਦਾ ਨਹੀਂ ਨਹੀਂ, ਪਹਿਲਾਂ ਮੈਂ ਇਹੀ ਕੰਮ ਕਰ ਲਾਂ। ਉਹਨੇ ਜਾ ਕੇ ਆਪਣੀ ਮੱਝ ਨੂੰ ਤਾਰੇ ਮੀਰੇ ਦਾ ਤੇਲ ਦੇਤਾ, ਮੱਝ ਮਰ ਗਈ। ਅਗਲੇ ਦਿਨ ਫੇਰ ਮਿਲਿਆ ਗੁਰਦੇਵ ਨੂੰ, ਕਹਿੰਦਾ ਯਾਰ ਗੁਰਦੇਵ, ਤੂੰ ਕੱਲ ਮੈਨੂੰ ਐਂ ਕਿਹਾ ਸੀ ਵੀ ਤਾਰੇ ਮੀਰੇ ਦਾ ਤੇਲ ਦਿੱਤਾ ਸੀ ਜਦੋਂ ਤੇਰੀ ਮੱਝ ਬਿਮਾਰ ਹੋਈ ਸੀ, ਮੈਂ ਵੀ ਦੇਤਾ, ਮੇਰੀ ਤਾਂ ਯਾਰ ਮੱਝ ਮਰ ਗਈ। ਉਹ ਗੁਰਦੇਵ ਕਹਿੰਦਾ ਤੈਂ ਮੇਰੀ ਪੂਰੀ ਗੱਲ ਨਹੀਂ ਸੁਣੀ, ਮੇਰੀ ਵੀ ਮਰ ਗਈ ਸੀ, ਪੂਰੀ ਗੱਲ ਤਾਂ ਸੁਣ ਜਾਂਦਾ। ਚੱਕ ਕੇ ਜਦੋਂ ਮਰਜੀ ਛੋਟਾ ਜਿਹਾ ਮੌਕਾ ਮਿਲੇ ਭਗਵੰਤ ਮਾਨ ਦੇ ਖਿਲਾਫ ਪਾ ਦਿਓ ਪੋਸਟ। ਕਹਿੰਦੇ G20 ਨਹੀਂ ਹੋ ਰਿਹਾ ਅੰਮ੍ਰਿਤਸਰ 'ਚ। ਮੈਂ ਕਿਹਾ ਯਾਰ ਕਿੱਥੋਂ ਨਹੀਂ ਹੋ ਰਿਹਾ, ਮੇਰੇ ਕੋਲ ਤਾਂ ਇਨਫੋਰਮੇਸ਼ਨ ਨਹੀਂ। ਬਾਅਦ ਚ ਉਹਨਾਂ ਨੂੰ ਦੱਸਿਆ ਕਿ ਹੋ ਰਿਹਾ। ਅੱਛਾ ਜੀ, ਕਹਿੰਦੇ ਗਲਤੀ ਹੈ। ਇੰਨੇ ਕਾਹਲੇ ਨੇ ਨੁਕਸ ਕੱਢਣ ਚ ਨਾ, ਮਤਲਬ ਤੁਹਾਨੂੰ ਜਿਨ੍ਹਾਂ ਨੇ ਤੁਹਾਨੂੰ ਨੌਕਰੀਆਂ ਨਹੀਂ ਦਿੱਤੀਆਂ ਉਹ ਤੁਹਾਡੀਆਂ ਨੌਕਰੀਆਂ ਦੇਣ ਤੇ ਇਤਰਾਜ਼ ਕਰਦੇ ਆ ਯਾਰ। ਕੋਈ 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 ਤੁਕ ਬਣਦੀ ਹੈ ਜੀ?
ਮੈਂ ਕੋਈ ਮਾਫੀਆ ਬਣਾਇਆ? ਅੱਜ ਕਹਿ ਦੋ ਕਿ ਮੇਰੇ ਪਿੰਡ ਦੇ ਇੰਨੇ ਨੇ ਜੀ ਇਸ ਸਬ ਇੰਸਪੈਕਟਰਾਂ 'ਚ ਜਾਂ ਕੋਈ, ਇਹ ਕੋਈ ਬੰਦਿਆਂ ਵਾਲੀ ਗੱਲ ਹੈ? ਕੱਲ ਮੈਂ ਪਟਵਾਰੀਆਂ ਨੂੰ ਨਿਯੁਕਤੀ ਪੱਤਰ ਦੇ ਕੇ ਆਇਆ, ਠੀਕ ਹੈ ਨਾ? ਇੱਕ ਵੀ ਦੱਸ ਦੇ, ਮੈਂ ਕਿਹਾ ਪਟਵਾਰੀ ਵੀ 1 ਰੁਪਈਆ ਲੱਗਿਆ ਹੋਵੇ। ਨਹੀਂ, ਪਰ ਉਹਨਾਂ ਨੇ ਤੜਕੇ ਨੁਕਸ ਕੱਢਣਾ। ਉਹੀ ਨੁਕਸ ਵੀ ਇੱਕ ਬੰਦਾ ਸੀ, ਉਹਨੂੰ ਨੁਕਸ ਕੱਢਣ ਦੀ ਆਦਤ ਸੀ, ਹਰੇਕ ਕੰਮ 'ਚ ਨੁਕਸ ਕੱਢ ਦਿੰਦਾ ਸੀ। ਉਹਦੇ ਯਾਰ ਦੋਸਤ ਵੀ ਬਹੁਤ ਦੁਖੀ ਸੀ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਤੈਰਦਾ ਨਹੀਂ ਸੀ, ਤੁਰ ਲੈਂਦਾ ਸੀ ਐ। ਉਹ ਕਹਿੰਦੇ ਲੈ ਇਹ ਚੋਂ ਨਹੀਂ ਨੁਕਸ ਕੱਢ ਸਕਦਾ। ਉਹਨੂੰ ਬੁਲਾ ਲਿਆ, ਕੁੱਤੇ ਨੂੰ ਇੱਧਰਲੇ ਪਾਸਿਓਂ ਛੱਡਿਆ ਟੋਬੇ ਦੇ, ਟੋਬੇ ਦੇ ਪਰਲੇ ਪਾਸੇ ਦਾ ਕੁੱਤਾ ਤੁਰ ਕੇ ਚਲਾ ਗਿਆ ਪਾਣੀ ਦੇ ਉੱਤੇ। ਕਹਿੰਦਾ ਲੈ ਹੁਣ ਕੱਢ ਓਏ ਨੁਕਸੇ 'ਚ ਕੀ ਕੱਢਦਾ। ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਉਹ ਨੇ ਉਹ ਬਸ ਨੰਨਾ ਤਾਂ ਪਾਉਣਾ ਹੀ ਪਾਉਣਾ। ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਭਗਵੰਤ ਮਾਨ ਵਫਾਦਾਰੀ ਨਾਲ, ਇਮਾਨਦਾਰੀ ਨਾਲ ਤੁਹਾਡੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਬਾਰੇ ਸੋਚ ਰਿਹਾ, ਇੱਕ ਵਾਰੀ ਤਾੜੀਆਂ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ। ਆਹੀ ਜਵਾਬ ਹੈ, ਬਸ ਆਹੀ ਜਵਾਬ ਹੈ ਉਹਨਾਂ ਨੂੰ। ਸੋ ਵੀਰੋ।